ਅੱਜ ਅਸੀਂ National Action Forum for Social Justice ਵੱਲੋਂ ਡੀਸੀ ਸਾਹਿਬ ਨੂੰ ਇੱਕ ਮੈਮੋਰੈਂਡਮ ਦੇਣ ਆਏ ਆ, ਜਿਹਦੇ ਵਿੱਚ ਸਾਡੇ ਦੋ ਮੁੱਦੇ ਆ। ਇੱਕ ਤਾਂ ਚੀਫ ਜਸਟਿਸ ਬੀ ਆਰ ਗਵਈ ਦੇ ਜੋ ਜੁੱਤੀ ਸਿੱਟੀ ਗਈ ਆ, ਦੂਸਰਾ ਜਿਹੜਾ ਬਾਈ ਆਪਣੇ ਪੂਰਨ ਕੁਮਾਰ ਨੇ ਸੁਸਾਈਡ ਕੀਤੀ ਆ। ਉਸ ਗੱਲ ਨੂੰ ਲੈ ਕੇ ਅਸੀਂ ਅੱਜ ਮੈਮੋਰੈਂਡਮ ਦਿੱਤਾ ਕਿ ਸਾਡੇ ਦੋਨਾਂ ਬੰਦਿਆਂ ਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਲੰਬੇ ਸਮੇਂ ਤੋਂ, ਅੱਜ ਤੋਂ ਪੰਜ ਹਜ਼ਾਰ ਸਾਲ ਤੱਕ ਸਾਡੇ ਤੇ ਇਹ ਜਿਹੜਾ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਹੁੰਦੀ ਆ ਰਹੀ ਆ। ਅਸੀਂ ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਡੀਸੀ ਸਾਹਿਬ ਨੂੰ ਇਹ ਮੈਮੋਰੈਂਡਮ ਦਿੱਤਾ ਔਰ ਅਸੀਂ ਸਾਰੀਆਂ ਸਰਕਾਰਾਂ ਨੂੰ ਇਹ ਅਪੀਲ ਕਰਦੇ ਆ ਕਿ ਲੰਬੇ ਸਮੇਂ ਤੋਂ ਜੋ ਸਾਡੇ ਨਾਲ ਇਹ ਡਿਸਕ੍ਰਿਮੀਨੇਸ਼ਨ ਹੋ ਰਹੀ ਆ, ਵਿਕਟੀਮਾਈਜੇਸ਼ਨ ਹੋ ਰਹੀ ਆ, ਇਹਨੂੰ ਰੋਕਿਆ ਜਾਵੇ ਔਰ ਸਾਡੇ ਲੋਕਾਂ ਨੂੰ ਇਨਸਾਫ ਦਿੱਤਾ ਜਾਵੇ। ਇਸ ਗੱਲ ਦੇ ਲੈ ਕੇ ਅਸੀਂ ਅੱਜ ਇਹ ਮੈਮੋਰੈਂਡਮ ਦਿੱਤਾ।
ਮਾਨਯੋਗ ਡੀ- ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਜਿਹੜਾ ਮੈਮੋਰੰਡਮ ਦਿੱਤਾ ਗਿਆ, ਮੈਮੋਰੰਡਮ ਦਾ ਸਾਡਾ ਵਿਸ਼ਾ ਸੀ ਕਿ ਜਿਹੜਾ ਚੀਫ ਜਸਟਿਸ ਦੇ ਵੱਲ ਜੁੱਤੀ ਉਛਾਲੀ ਗਈ ਤੇ ਦੂਸਰਾ ਮਾਮਲਾ ਸੀ ਸਾਡਾ ਬਾਈ ਸੀ ਬਾਈ ਪੂਰਨ ਕੁਮਾਰ ਦੇ ਮਾਮਲੇ ਦੇ ਵਿੱਚ, ਉਹਨਾਂ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਜਿਹੜਾ ਬਵਾਲ ਮਚਿਆ ਹੋਇਆ। ਇਹਦੇ ਬਾਰੇ ਕੋਈ ਜ਼ਿਆਦਾ ਸਾਨੂੰ ਵਿਸਤਾਰ ਨਾਲ ਦੱਸਣ ਦੀ ਜ਼ਰੂਰਤ ਨਹੀਂ ਕਿ ਕਿ ਪੂਰਾ ਬਵਾਲ ਜਿਹੜਾ ਪੂਰੇ ਇੰਡੀਆ ਦੇ ਵਿੱਚ ਨਹੀਂ, ਪੂਰੇ ਵਿਸ਼ਵ ਦੇ ਵਿੱਚ ਇਹ ਜਿਹੜਾ ਸਾਰੀਆਂ ਚੀਜ਼ਾਂ ਜਿਹੜੀਆਂ ਲਾਈਮਲਾਈਟ ਦੇ ਵਿੱਚ ਆ ਚੁੱਕੀਆਂ ਆ। ਤੇ ਅੱਜ ਜਿਹੜਾ ਜਿਹੜਾ ਅਨੁਸੂਚਿਤ ਜਾਤੀ ਵਰਗ ਆ, ਉਹ ਅੱਜ ਵੀ ਮਤਲਬ ਇਸ ਚੀਜ਼ ਨੂੰ ਫੀਲ ਕਰ ਰਿਹਾ ਕਿ ਜਿਹੜਾ ਪਿਛਲੇ ਪੰਜ ਹਜ਼ਾਰ ਸਾਲਾਂ ਵਾਲਾ ਜਿਹੜਾ ਸਾਡੇ ਨਾਲ ਦੁਰਵਿਵਹਾਰ ਕੀਤਾ ਜਾਂਦਾ ਸੀ, ਉਹ ਵੀ ਅੱਜ ਸ਼ੁਰੂ ਹੋ ਗਿਆ। ਇਸ ਕਰਕੇ ਭਾਰਤ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਭਾਰਤ ਦਾ ਜਿਹੜਾ ਜਿਹੜਾ ਸਭ ਤੋਂ ਇੱਕ ਨੰਬਰ ਦਾ ਜਿਹੜਾ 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 ਸਿਟੀਜ਼ਨ ਹੈ ਸਾਡਾ, ਜਿਹੜਾ ਵਸਨੀਕ ਹੈ, ਜਿਹੜਾ ਜਿਹਨੂੰ ਮਾਨਯੋਗ ਜਿਹੜਾ ਰਾਸ਼ਟਰਪਤੀ ਜੀ ਆ ਔਰ ਸੈਕੰਡ ਸਿਟੀਜ਼ਨ ਸਾਡੇ ਜਿਹੜੇ ਆ ਚੀਫ ਜਸਟਿਸ ਆਫ ਇੰਡੀਆ ਹੁੰਦੇ ਆ ਜੀ। ਜੇ ਸੈਕੰਡ ਸਿਟੀਜ਼ਨ ਹੀ ਨਹੀਂ ਸੇਫ ਨਹੀਂ ਹੈਗਾ ਤੇ ਦੂਜੇ ਦੂਜੇ ਅਨੁਸੂਚਿਤ ਜਾਤੀ ਵਾਲੇ ਜਿਹੜੇ ਵਰਗ ਦੇ ਲੋਕ ਆ, ਉਹ ਕਿਵੇਂ ਸੇਫ ਆ? ਦੂਸਰੀ ਗੱਲ ਰਹੀ ਕਿ ਜੇ ਬਾਈ ਸੀ ਪੂਰਨ ਕੁਮਾਰ ਜਿਹੜੇ ਆ ਆਈਪੀਐਸ ਸੀਗੇ, ਉਹਨਾਂ ਦੀ ਵਾਈਫ ਜਿਹੜੀ ਆਈਏਐਸ ਆ, ਉਹਨਾਂ ਦਾ ਪੂਰਾ ਪਰਿਵਾਰ ਆਈਏਐਸ ਪੀਸੀਐਸ ਦੇ ਵਿੱਚ ਸਾਰਾ ਭਰੇ ਪਏ ਆ, ਤੇ ਜੇ ਉਹ ਸੇਫ ਨਹੀਂ ਹੈਗੇ ਤੇ ਜਿਹੜਾ ਆਮ ਆਦਮੀ ਆ ਉਹ ਕਿੱਥੋਂ ਸੇਫ ਆ ਸਰ? ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਜੇ ਅਸੀਂ ਭਾਰਤ ਦੇ ਸੰਵਿਧਾਨ ਦੀ, ਇਹ ਜਿਹੜੇ ਲੋਕ ਆਏ ਆ, ਇਹ ਹਰ ਵੇਲੇ ਨਾ ਦਾ ਨਾਰਾ ਮਾਰਦੇ ਆ ਕਿ ਭਾਰਤੀ ਸੰਵਿਧਾਨ ਦੀ ਰੱਖਿਆ ਕਰੀਏ, ਕਿ ਜੇ ਤੁਸੀਂ ਸਹੁੰ ਖਾ ਕੇ ਭਾਰਤੀ ਸੰਵਿਧਾਨ ਦੀ ਸਹੁੰ ਖਾ ਕੇ ਤੁਸੀਂ ਅਹੁਦਾ ਗ੍ਰਹਿਣ ਕਰਦੇ ਹੋ, ਉਹਦੇ ਤੇ ਸਵੇਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਲੋਕਾਂ ਦਾ ਨਿਆਂ ਕਰਦੇ ਹੋ, ਪਰ ਜੇ ਜਿਹੜੇ ਜੇ ਸਾਨੂੰ ਉਹਦੀ ਰੱਖਿਆ ਕਰਨੀ ਪੈ ਗਈ, ਫਿਰ ਤੁਹਾਡੇ ਤੁਹਾਡਾ ਵਜੂਦ ਕਿੱਥੇ ਖੜਾ? ਸਾਰੇ ਲੋਕ ਜਿਹੜੇ ਅਸੀਂ ਭਾਰਤੀ ਆ, ਪਹਿਲਾਂ ਤੇ ਇਹ ਮੰਨੀਏ ਅਸੀਂ ਭਾਰਤੀ ਆ। ਜੇ ਅਸੀਂ ਭਾਰਤੀ ਆ ਤਾਂ ਸਾਨੂੰ ਡਿਸਕ੍ਰਿਮੀਨੇਸ਼ਨ ਦਾ ਸਾਹਮਣਾ ਕਿਉਂ ਕਰਨਾ ਪੈ ਰਿਹਾ ਬਾਰ-ਬਾਰ? ਜਿਹੜਾ ਇਹਨਾਂ ਚੀਜ਼ਾਂ ਤੇ ਸਾਨੂੰ ਕਿਤੇ ਨਾ ਕਿਤੇ ਆਣ ਕੇ ਜਲੀਲ ਕੀਤਾ ਜਾਂਦਾ, ਅਨੁਸੂਚਿਤ ਵਰਗ ਵਰਗ ਨੂੰ ਟਾਰਗੇਟ ਕੀਤਾ ਜਾਂਦਾ। ਕਿਤੇ ਨਾ ਕਿਤੇ ਸਮੇਂ-ਸਮੇਂ ਦੀਆਂ ਸਰਕਾਰਾਂ ਜਿਹੜੀਆਂ ਇੱਥੇ ਸਾਡੇ ਨਾਲ ਕੁਤਾਹੀਆਂ ਕਰ ਰਹੀਆਂ। ਅਸੀਂ ਭਾਰਤੀ ਮਾਨਯੋਗ ਰਾਸ਼ਟਰਪਤੀ ਜੀ ਦੇ ਕੋਲੋਂ ਔਰ ਪ੍ਰਧਾਨ ਭਾਰਤ ਦੇ ਪ੍ਰਧਾਨ ਮੰਤਰੀ ਜੀ ਦੇ ਕੋਲੋਂ ਮੰਗ ਕਰਦੇ ਹਾਂ ਕਿ ਇਹਨਾਂ ਸਾਰਿਆਂ ਵਿਸ਼ਿਆਂ ਤੇ ਗੌਰ ਕੀਤੀ ਜਾਵੇ ਔਰ ਜਿਹੜੇ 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 ਰਕੇਸ਼ ਕੁਮਾਰ ਜੀ ਜਿਹੜੇ ਸੀਗੇ, ਜਿਨ੍ਹਾਂ ਨੇ ਮਾਨਯੋਗ ਗਵਈ ਸਾਹਿਬ ਤੇ ਜੁੱਤੀ ਉਛਾਲਣ ਦਾ ਜਿਹੜੀ ਉਛਾਲੀ ਗਈ ਆ, ਉਹਨਾਂ ਤੇ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਜਾਵੇ ਤਾਂ ਜੋ ਮਿਸਾਲ ਜਿਹੜੀ ਸੈੱਟ ਕੀਤੀ ਜਾਵੇ। ਦੂਸਰੀ ਗੱਲ ਰਹੀ ਬਾਈ ਸੀ ਪੂਰਨ ਕੁਮਾਰ ਹੋਣਾ ਦੇ ਮਾਮਲੇ ਦੇ ਵਿੱਚ, ਜਿੰਨੇ ਦੋਸ਼ੀ ਆ ਉਹਨਾਂ ਦੋਸ਼ੀਆਂ ਤੇ ਐਫ ਆਈ ਆਰ ਤਾਂ ਜਿਹੜੀ ਕਰ ਦਿੱਤੀ ਗਈ ਆ, ਪਰ ਉਹ ਬਾਈ ਨੇਮ ਨਹੀਂ ਕੀਤੀ ਗਈ ਹਜੇ। ਬਾਈ ਨੇਮ ਹੈ, ਉਹਨਾਂ ਤੇ ਐਫ ਆਈ ਆਰ ਕਰਕੇ ਉਹਨਾਂ ਬੰਦਿਆਂ ਨੂੰ ਜਿਹੜੀ ਉਹਦੀ ਸਜ਼ਾ ਕੀਤੀ ਦਿੱਤੀ ਜਾਵੇ, ਤਾਂ ਜੋ ਅਸੀਂ ਤਾਂ ਮੰਗ ਕਰਦੇ ਆ ਕਿ ਇਹ ਜਿਹੜੀ ਜਿਹੜੀ ਜਿਹੜਾ ਉਹਨਾਂ ਦੇ ਨਾਲ ਮਾਮਲਾ ਜਿਹੜਾ ਹੋਇਆ, ਇਹ ਸੀਬੀਆਈ ਨੂੰ ਦੇ ਦਿੱਤਾ ਦੇ ਦਿੱਤਾ ਜਾਵੇ। ਜੇ ਜੇ ਸਰਕਾਰ ਦੇ ਕੋਲੋਂ, ਹਰਿਆਣਾ ਸਰਕਾਰ ਤੋਂ ਹੈਂਡਲ ਨਹੀਂ ਹੁੰਦਾ, ਉਹ ਸੀਬੀਆਈ ਨੂੰ ਦੇ ਦਿੱਤਾ ਜਾਵੇ ਤਾਂ ਜੋ ਲੋਕਾਂ ਦੇ ਜਿਹੜੇ ਹਿਰਦੇ ਜਿਹੜੇ ਵਲੂੰਧਰੇ ਗਏ ਆ, ਉਹਨਾਂ ਤੇ ਮਲ੍ਹਮ ਲਾਈ ਜਾ ਸਕੇ। ਜੈ ਭੀਮ, ਜੈ ਭਾਰਤ।
ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਨੂੰ ਮਿਲ ਕੇ ਇੱਕ ਮੰਗ ਪੱਤਰ ਦਿੱਤਾ ਗਿਆ ਕਿ ਸਾਡੇ ਸਮਾਜ ਦੇ ਨਾਲ ਜੋ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ, ਸਾਡੇ ਚੀਫ ਜਸਟਿਸ ਜਿਹੜੇ ਬੀ ਆਰ ਗਵਈ ਜੀ, ਜਿਨ੍ਹਾਂ ਤੇ ਇੱਕ ਜੁੱਤੀ ਸੁੱਟੀ ਗਈ ਆ, ਬੜੀ ਹੈਰਾਨੀ ਵਾਲੀ ਗੱਲ ਹੈ ਕਿ ਇੱਕ ਚੀਫ ਜਸਟਿਸ ਸੇਫ ਨਹੀਂ ਹੈ ਤੇ ਸੰਵਿਧਾਨ ਦੀ ਰੱਖਿਆ ਕਿੱਥੋਂ ਕਰ ਲੈਣਗੇ ਇਹ? ਅੱਜ ਸਾਡਾ ਸੰਵਿਧਾਨ ਵੀ ਖਤਰੇ 'ਚ ਹੈ। ਅਸੀਂ ਇਹ ਦੋਨਾਂ ਮਸਲਿਆਂ ਤੇ ਆਈਪੀ ਪੂਰਨ ਆਈਪੀਐਸ ਪੂਰਨ ਕੁਮਾਰ ਜਿਹੜੇ ਉਹਨਾਂ ਨੇ ਸੁਸਾਈਡ ਕੀਤੀ ਆ, ਉਹਨਾਂ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਕੇ ਅਸਾਮ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਜਾਵੇ ਤੇ ਚੰਗੇ ਭਲੇ ਨੂੰ ਡਿਬਰੂਗੜ੍ਹ ਜੇਲ੍ਹ ਭੇਜ ਦਿੰਦੇ, ਉਹਨੂੰ ਕਿਉਂ ਨਹੀਂ ਭੇਜਿਆ ਗਿਆ? ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਵੀ ਦੇਸ਼ ਧਰੋਹ ਦਾ ਮੁਕੱਦਮਾ ਕਰਕੇ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ ਜਾਵੇ, ਤਾਂ ਹੀ ਸਾਡੇ ਲੋਕਾਂ ਨੂੰ ਸਾਡੇ ਹਿਰਦੇ ਜਿਹੜੇ ਵਲੂੰਧਰੇ ਗਏ ਨੇ, ਤਾਂ ਹੀ ਅਸੀਂ ਇਹਨਾਂ ਨੂੰ ਸ਼ਾਂਤੀ ਆਏਗੀ ਅਤੇ ਇਹ ਪਰਿਵਾਰਾਂ ਨੂੰ ਇਨਸਾਫ ਦਿੱਤਾ ਜਾਊਗਾ।
ਠੀਕ ਹੈ। ਕੀ ਕਹਿਣਾ ਚਾਹੁੰਦੇ ਅੱਜ?
ਅੱਜ ਅਸੀਂ ਡੀਸੀ ਸਾਹਿਬ ਕੋਲੇ ਇੱਕ ਮੈਮੋਰੈਂਡਮ ਦੇਣ ਆਏ ਆ, ਜਿਹਦੇ ਵਿੱਚ ਸਾਡੇ ਦੋ ਭਖਦੇ ਮੁੱਦੇ ਆ, ਜਿਨ੍ਹਾਂ ਵਿੱਚ ਚੀਫ ਜਸਟਿਸ ਬੀ ਆਰ ਗਵਈ ਤੇ ਰਕੇਸ਼ ਕਿਸ਼ੋਰ ਨੇ ਜਿਹੜੀ ਜੁੱਤੀ ਸਿੱਟੀ ਹੈ, ਦੂਸਰੀ ਬਾਈ ਪੂਰਨ ਸਿੰਘ ਆਈਪੀਐਸ ਅਫਸਰ ਜਿਹੜੀ ਹਰਿਆਣੇ ਦੇ ਵਿੱਚ ਖੁਦਕੁਸ਼ੀ ਹੋਈ ਹੈ। ਇਹਨਾਂ ਦੋਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਅੱਜ ਡੀਸੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਹੈ। ਉਹਦੇ ਮੰਗ ਕੀਤੀ ਹੈ ਕਿ ਜੇ ਦਲਿਤ ਪਰਿਵਾਰਾਂ ਦੇ ਵਿੱਚੋਂ ਕੋਈ ਵੀ ਬੰਦਾ ਪੜ੍ਹ ਲਿਖ ਕੇ ਏਡੀਆਂ ਵੱਡੀਆਂ ਪੋਸਟਾਂ ਤੇ ਪਹੁੰਚਦਾ ਹੈ, ਉਹਦੇ ਪਿੱਛੇ ਕਿਹੜੀਆਂ ਸਾਜ਼ਿਸ਼ਾਂ ਕੰਮ ਕਰਦੀਆਂ ਨੇ ਕਿ ਇੱਕ ਚੀਫ ਜਸਟਿਸ ਜਿਹੜਾ ਇੰਡੀਆ ਦੇ ਸੰਵਿਧਾਨ ਦੇ ਵਿੱਚ ਰਹਿੰਦਾ ਹੋਇਆ ਸਭ ਤੋਂ ਉੱਚੀ ਪਦਵੀ ਹੈ, ਸਿਰਫ ਜਾਤੀ ਵਿਤਕਰਾ ਕਰਕੇ ਉਹਦੇ ਤੇ ਜੁੱਤੀ ਸਿੱਟੀ ਜਾਂਦੀ ਹੈ। ਅਸੀਂ ਇਹ ਆਪਣੇ ਫੋਰਮ ਵੱਲੋਂ, National Action Forum for Social Justice ਵੱਲੋਂ ਇਹ ਮੰਗ ਕਰਦੇ ਹਾਂ ਕਿ ਅਸੀਂ ਘੱਟੋ ਘੱਟ ਉਸ ਰਕੇਸ਼ ਕੁਮਾਰ ਤੇ ਦੇਸ਼ ਧਰੋਹ ਦਾ ਮਾਮਲਾ ਬਣਾ ਕੇ ਉਹਦੇ ਸਾਰੇ ਲਾਇਸੈਂਸ ਰੱਦ ਕਰਕੇ ਉਹਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ। ਦੂਸਰਾ ਜਿਹੜਾ ਹਰਿਆਣੇ ਦਾ ਬਾਈ ਪੂਰਨ ਸਿੰਘ ਜੀ ਨੇ ਖੁਦਕੁਸ਼ੀ ਕੀਤੀ, ਆਈਪੀਐਸ ਅਫਸਰ ਨੇ, ਕੱਲ੍ਹ ਮਜਬੂਰਨ ਉਹਨਾਂ ਨੂੰ ਉਹਦਾ ਦਾਹ ਸੰਸਕਾਰ ਵੀ ਕਰਨਾ ਪਿਆ।
ਪਰ ਜੋ ਇਨਸਾਫ ਡੀਜੀਪੀ ਜਿਹੜੇ ਉੱਥੋਂ ਦੇ ਸ਼ਤਰੂਜੀਤ ਕੁਮਾਰ ਨੇ, ਉਹ ਉਹਨਾਂ ਦੀ ਸਾਰੀ ਜ਼ਿੰਮੇਵਾਰੀ ਬਣਦੀ ਸੀ, ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਗਵਰਨਮੈਂਟ ਨੇ ਉਹਨੂੰ ਸਜ਼ਾ ਦੇਣ ਦੀ ਬਜਾਏ ਸਿਰਫ ਇੱਕ ਟਰਾਂਸਫਰ ਕੀਤੀ ਹੈ, ਹੋਰ ਉਹਦਾ ਕੁਝ ਨਹੀਂ ਕੀਤਾ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਵੀ ਕਾਨੂੰਨ ਦੇ ਮੁਤਾਬਕ ਜਿਹੜੀ ਬਣਦੀ ਸਜ਼ਾ ਦਿੱਤੀ ਜਾਵੇ ਤਾਂ ਜੋ ਸਾਡੇ ਪੀੜਤ ਪਰਿਵਾਰਾਂ ਨੂੰ ਇਨਸਾਫ ਮਿਲ ਸਕੇ। Thank you.